ਨਾਮ ਮੇਰਾ ਮੇਰਾ ਨਾਮ ਜਗਸੀਰ ਸਿੰਘ ਪਿੰਡ ਕਿਹੜਾ ਹਰਿਆਊ ਜੀ ਅੱਜ ਤੁਹਾਡੇ ਪਿੰਡ ਹਰਿਆਊ ਪੁਲਸ ਪਹੁੰਚੀ ਹੈ ਰਿਪੋਰਟ ਕਰਨਾ ਜਿਹੜੇ ਨਕਸ਼ਾ ਦੇ ਦੇ ਕੀ ਕਹਿੰਨਾ ਉਹਨਾਂ ਦੇ ਬਾਰੇ ਇਹ ਗੱਲ ਕਹਿਣਾ ਜੀ ਦੇਖੋ ਸਾਡੇ 21 ਕਿੱਲੇ ਵਣ ਦੇ ਕਰਦੇ ਸੀ ਜ਼ਿੰਮੇदार ਬੰਦੇ ਸਾਡੇ ਹਜੇ ਤੱਕ ਟਰੈਕਟਰ ਖੜਾਉਣ ਨੂੰ ਬਰਾਂਡਾ ਨਹੀਂ ਇਹਨਾਂ ਦੇ ਕੋਠੀਆਂ ਪੇਰੀਆਂ ਨੇ ਠੀਕ ਹੈ ਨਾ ਅਸੀਂ ਇਹਨਾਂ ਨੂੰ ਕਹਿਣਾ ਵੀ ਸਾਡੇ ਬੱਚਿਆਂ ਨੇ ਨਮਿਆਂ ਦੀ ਬੱਚਿਆਂ ਤੋਂ ਵੀ ਜ਼ਿੰਦਗੀ ਖਰਾਬ ਹੋ ਰਹੀ ਉਹਨਾਂ ਨੇ ਬੱਚਾ ਵੀ ਆਉਣ ਵਾਲਾ ਪਰਿਵਾਰ ਵੀ ਨਹੀਂ ਹੋਣਾ ਉਹਨਾਂ ਦੇ ਠੀਕ ਹੈ ਨਾ ਜਿਹੜਾ ਅੱਗੇ ਸਮਾਂ ਆਉਣਾ ਉਹ ਬਹੁਤ ਭਿਆਨਕ ਆਉਣਾ ਹੈ ਇਨਨੂੰ ਅਸੀਂ ਹੱਥ ਜੋੜ ਕੇ ਕਹਿੰਦੇ ਆਂ ਵੀ ਭਾਈ ਬੰਦੋ ਕੋਈ ਨਸ਼ਾ ਹੇ ਵੀ ਚੱਲਦਾ ਸਾਡੇ ਪਿੰਡ ਬਾਦੂ ਚੱਲਦਾ ਜੀ ਸਭ ਕੁਝ ਚੱਲਦਾ ਫੁੱਲੋ ਜੀ ਫੁੱਲੋ ਫੁੱਲ ਚੱਲਦਾ ਪਰ ਅੱਜ ਤਾਂ ਘਰਾਂ ਦੇ ਵਿੱਚ ਲੋਕ ਹੈ ਨਹੀਂਗੇ ਪੁਲਿਸ ਪਹੁੰਚੀ ਆ ਤਾਂ ਭੱਜ ਗਏ ਉਥੋਂ ਕੀ ਕਹਿੰਦੇ ਉਹ ਤਾਂ ਹੁਣ ਸਾਨੂੰ ਪਤਾ ਹੀ ਹੈ ਜੀ ਠੀਕ ਹੈ ਨਾ ਲੈਰੇ ਤੋਂ ਚੱਲਦੀ ਆ ਬਾਅਦ ਚ ਹੋ ਹੁੰਦਾ ਪਹਿਲਾਂ ਉਹਰੇ ਫੋਨ ਖੜਕ ਜਾਂਦੇ ਨੇ ਵੀ ਆ ਰਹਾਂ ਆਜ ਲੋ ਜੇਲ ਜੇਲ ਕਿੰਨੇ ਕੇ ਕੇ ਹਨ ਥੋੜੇ ਬੰਦੇ ਉਹਰੇ ਆਏ ਨਹੀਂ ਪਤਾ ਬੜੇ ਭਾਈ ਕਿਉਂ ਮੈਂ ਇਧਰਲੇ ਪਾਸੇ ਏਰੀਆ 'ਚ ਘਟਾਉਣਾ ਇਹ ਨਹੀਂ ਪਤਾ ਮੈਨੂੰ ਕੀ ਨਾਮ ਹੈ ਜੀ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਮੈਂ ਪਿੰਡ ਹਰੇਉ ਤੋਂ ਨੰਬਰਦਾਰਾਂ ਹਾਂ ਤੇ ਸਾਡੇ ਪਿੰਡ ਦੇ ਵਿੱਚ ਅੱਜ ਜੁਧ ਨਸ਼ਿਆਂ ਵਿਰੋਧੂ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਲਹਿਰਾ ਥਾਣਾ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ ਕੁਸ਼ਕ ਬੰਦੇ ਘਰੋਂ ਫਰਾਰ ਹੋ ਗਏ ਤੇ ਸਰਚ ਆਪਰੇਸ਼ਨ ਨਾਲ ਫਰਕ ਬਹੁਤ ਪੈਂਦਾ ਹੈਗਾ ਸਾਡੇ ਪਿੰਡ ਦੇ ਵਿੱਚ ਪਹਿਲਾਂ ਕਾਫੀ ਨਸ਼ਾ ਵਿਕਦਾ ਸੀ ਜਦੋਂ ਦਾ ਪੰਜਾਬ ਪੁਲਿਸ ਦੁਆਰਾ ਸਖਤੀ ਕੀਤੀ ਗਈ ਆ ਤਾਂ ਪਿੰਡ ਦੇ ਵਿੱਚ ਨਸ਼ੇ ਦੀ ਬਹੁਤ ਹੀ ਜ਼ਿਆਦਾ ਠੱਲ ਪੈ ਚੁੱਕੀ ਆ ਖੁਸ਼ਕਤਾ ਬੰਦੇ ਚੱਕ ਕੇ ਸਾਰੇ ਜੇਲਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ ਉਹ ਸਾਰੇ ਜੇਲ ਭੇਜ ਦਿੱਤੇ ਗਏ ਨੇ ਤੇ ਉਹਨਾਂ ਦੀਆਂ ਪ੍ਰਾਪਤੀਆਂ ਵੀ ਸੀਜ਼ ਕੀਤੀਆਂ ਗਈਆਂ ਨੇ ਤੇ ਸਰਕਾਰ ਬਹੁਤ ਵਧੀਆ ਪ੍ਰਾਲਾਗਾ ਸਰਕਾਰ ਦਾ ਜਿਹੜਾ ਇੰਨਾ ਜਿਆਦਾ ਸਾਡੇ ਪਿੰਡ ਦੇ ਵਿੱਚ ਇੰਨਾ ਨਸ਼ਾ ਵਿਕਦਾ ਸੀ ਕਿ ਹਰੇਊ ਇੱਕ ਬਦਨਾਮ ਹੋ ਚੁੱਕਾ ਸੀ ਨਸ਼ੇ ਦੇ ਵਜ੍ਹਾ ਕਰਕੇ ਹਰੇਊ ਦਾ ਕਹਿੰਦੇ ਸੀ ਜੀ ਉੱਥੇ ਤਾਂ ਨਸ਼ੇੜੀ ਨੇ ਸਾਰੇ ਉਹਦੇ ਵਿੱਚ ਸਾਰੇ ਪਿੰਡ ਨੂੰ ਦਾਗ ਲੱਗਦਾ ਸੀ ਪਰ ਹੁਣ ਅੱਜ ਪੰਜਾਬ ਪੁਲਿਸ ਵੱਲੋਂ ਇੰਨੀ ਸ਼ਕਤੀ ਕੀਤੀ ਗਈ ਆ ਕਿ ਹਰੇਊ ਦੇ ਵਿੱਚ ਨਸ਼ਾ ਨਾਮਾਤਰ ਰਹਿ ਗਿਆ 20% 15% ਨਸ਼ਾ ਰਹਿ ਗਿਆ ਜਦ ਕਿ ਸਾਡੇ ਪਿੰਡ ਦੇ ਵਿੱਚ 80% ਨਸ਼ਾ ਵਿਕ ਰਿਹਾ ਸੀ ਕਿੰਨੇ ਕੁ ਲੋਕ ਜੇਲ੍ਹ ਭੇਜ ਤੇ ਪੁੱਛੀ کم ਸੇ ਘੱਮ ਹੀ 15 15 ਤੋਂ 20 ਬੰਦੇ ਜੋ ਜੇਲ੍ਹ ਵਿੱਚ ਭੇਜ ਚੁੱਕੇ ਦਿੱਤੇ ਗਏ ਹਨ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪਿਆ ਗਿਆ ਤੇ ਠੱਲ ਪਈ ਹੈ ਤੇ ਦੂਜੇ ਨੌਜਵਾਨ ਜੋ ਵੀ ਕਰਦੇ ਸੀ ਮਾਰਾ ਮੋਟਾ ਕਰਦੇ ਸੀ ਤਾਂ ਉਹਨਾਂ ਦੇ ਮਨ ਵਿੱਚ ਡਰ ਪੈਦਾ ਹੋ ਚੁੱਕਿਆ ਹੈਗਾ ਕੁਝ ਤਾਂ ਇੱਥੋਂ ਘਰ ਛੱਡ ਕੇ ਭੱਜ ਚੁੱਕੇ ਨੇ ਕੁਸ਼ਕ ਬੰਦੇ ਰਹਿੰਦੇ ਨੇ ਉਹ ਛੱਡ ਚੁੱਕੇ ਨੇ ਵੀ ਅਸੀਂ ਉਹਨਾਂ ਨੇ ਗਲਤੀ ਵੀ ਮੰਨੀ ਆ ਕੇ ਵੀ ਅਸੀਂ ਜੋ ਕੁਝ ਕਰਦੇ ਸੀ ਅਸੀਂ ਉਹ ਕੰਮ ਛੱਡ ਤਾ ਸਰਕਾਰ ਦੇ ਪੁਲਿਸ ਦੇ ਅਪਰਾਲੇ ਨੂੰ ਕਿਵੇਂ ਦੇਖਦੇ ਹੋ ਪੁਲਸ ਤੇ ਸਰਕਾਰ ਦਾ ਅਪਰਾਲਾ ਬਹੁਤ ਵਧੀਆ ਹੀ ਇਹਦੇ ਨਾਲ ਬਹੁਤ ਜਿਆਦਾ ਫਰਕ ਪਿਆ ਹੈ ਜਦੋਂ ਸਰਕਾਰ ਨੇ ਨਹੀਂ ਜਿਆਦਾ ਸਖਤੀ ਕਰੀ ਆ ਕਿਉਂਕਿ ਨਸ਼ੇ ਦੇ ਸਦਾਗਰਾਂ ਨੇ ਏਡੀਆਂ ਵੱਡੀਆਂ ਕੋਠੀਆਂ ਪਾ ਰੱਖੀਆਂ ਸੀ ਜਦੋਂ ਦੂਜੇ ਆਮ ਲੋਕ ਦੇਖਦੇ ਸੀ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹੀ ਆਉਂਦਾ ਸੀ ਵੀ ਨਸ਼ੇ ਦੇ ਕੰਮ ਦੇ ਵਿੱਚ ਤਾਂ ਫਾਇਦਾ ਬਹੁਤ ਜਿਆਦਾ ਆ ਵੀ ਇੱਥੇ ਪੈਸੇ ਬਹੁਤ ਜਿਆਦਾ ਬਣਦਾ ਹੈਗਾ ਜਦੋਂ ਹੁਣ ਪੰਜਾਬ ਪੁਲਿਸ ਵੱਲੋਂ ਸਖਤੀ ਕੀਤੀ ਗਈ ਆ ਉਹਦੇ ਨਾਲ ਇੰਨਾ ਅਸਰ ਪਿਆਗਾ ਵੀ ਇਹ ਕੰਮ ਕਦੇ ਵੀ ਨਹੀਂ ਕਰਨਾ ਹੈਗਿਆ ਦੂਜਿਆਂ ਬੰਦਿਆਂ ਦੇ ਵਿੱਚ ਵੀ ਇਹ ਚੀਜ਼ ਦਾ ਡਰ ਹੋ ਗਿਆ ਜਿਹੜੇ ਕਰਦੇ ਸੀ ਵੀ ਆਪਾਂ ਇਹ ਕੰਮ ਇਹ ਰਸਤੇ ਜਮੀ ਨਹੀਂ ਜਾਣਾ ਹੈਗਿਆ ਸਰ ਅੱਜ ਰੇਡ ਕੀਤੀ ਹੈਗੀ ਕਿਹੜੇ ਪਿੰਡ ਦੇ ਵਿੱਚ ਰੇਡ ਕੀਤੀ ਹੈਗੀ ਕਿੰਨੇ ਕੁ ਬਰਾਮਦ ਕੀਤੇ ਹੁੰਦੇ ਆ ਅਸੀਂ ਹਰਿਆਉ ਪਿੰਡ ਰੇਡ ਕੀਤੀ ਸੀ ਇੱਥੇ ਕੁਝ ਲੋਕ ਜਿਹੜੇ ਰਹਿੰਦੇ ਨੇ ਪਿੰਡ ਦੇ ਵਿੱਚ ਇਹ ਨਸ਼ੇ ਦਾ ਧੰਦਾ ਪੁਰਾਣੇ ਸਮੇਂ ਤੋਂ ਕਰਦੇ ਨੇ ਤੇ ਹੁਣ ਵਾਰ-ਵਾਰ ਇਹਨਾਂ ਨੂੰ ਚੈੱਕ ਕਰਦੇ ਆ ਚੈੱਕ ਕਰਦੇ ਆ ਇਸ ਕਰਕੇ ਵੀ ਤਾਂ ਜੋ ਇਹ ਨਸ਼ੇ ਤੋਂ ਬਿਲਕੁਲ ਤੋਬਾ ਕਰ ਜਾਣ ਮਾਨਯੋਗ ਐਸਐਸਪੀ ਸਾਹਿਬ ਤੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਨੂੰ ਚਲਾਏ ਗਏ ਗਰਜੁਤ ਨਸ਼ੇប្រਦੋ ਇਸ ਸੌਂਦ ਵਿੱਚ ਅੱਜ ਮੈਂ ਥਾਣਾ ਲਹਿਰੇਵੀ ਫੋਰਸ ਅਤੇ ਹੈੱਡਕੁਆਰਟਰ ਤੋਂ ਫੋਰਸ ਮੰਗਾ ਕੇ ਇੱਥੇ ਚੈੱਕ ਕੀਤਾ ਸੀਗਾ ਜਿਹਦੇ ਵਿੱਚ ਸਾਨੂੰ ਤਿੰਨ ਮੋਟਰਸਾਈਕਲ ਤਿੰਨ ਮੋਟਰਸਾਈਕਲ ਮਿਲੇ ਨੇ ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਦੋ ਗੱਡੀਆਂ ਆ ਬਿੱਟੂ ਸਿੰਘ ਦੇ ਘਰ ਗੀਆਂ ਨੇ ਇਹ ਗੱਡੀਆਂ ਬਾਰੇ ਵੈਰੀਫਾਈ ਕਰਾਂਗੇ ਤੇ ਇਹ ਘਰ ਦੇ ਵਿੱਚ ਮੌਜੂਦ ਨਹੀਂ ਹੈ ਤੇ ਸਾਰਾ ਕੁਝ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ ਇੱਕ ਘਰ ਦੇ ਵਿੱਚ ਜਿਹੜਾ ਜੱਗੀ ਸਿੰਘ ਸੀਗਾ ਲੱਖੀ ਸਿੰਘ ਦੇ ਘਰੋਂ ਸਾਨੂੰ ਉੱਥੋਂ ਪੈਸੇ ਮਿਲੇ ਨੇ 30000 ਰੁਪਿਆ ਤੇ ਉਹ ਲੱਖੀ ਸਿੰਘ ਆ ਮੌਕੇ ਤੋਂ ਭੱਜ ਗਿਆ ਸੀਗਾ ਤੇ ਜਿਹੜੇ ਪੰਚਾਇਤ ਜਾਂ ਉੱਥੇ ਮੁਹਤਵਾਰ ਪੁਰਸਾਂ ਨੇ ਦੱਸਿਆ ਵੀ ਇਹਦੇ ਕੋਲ ਜ਼ਮੀਨ ਜਾਇਦਾਦ ਦਾ ਕੋਈ ਕੋਈ ਸਾਧਨ ਨਹੀਂ ਹੈ ਜਿਸ ਤੋਂ ਲੱਗਦਾ ਵੀ ਹੋ ਸਕਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਨੇ ਪੈਸੇ ਉਹ ਕੀਤੇ ਹੋਣ ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਤੋਂ ਸਰ ਇਹ ਨਸ਼ੇ ਦੇ ਬਦ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਪੁਲਿਸ ਬਿਲਕੁਲ ਜੀ ਬਿਲਕੁਲ ਹਰ ਰੋਜ਼ ਸਾਡੇ ਜਿੰਨੇ ਵੀ ਸਾਡੇ ਕੋਲ ਲਿਸਟਡ ਬੰਦੇ ਨੇ ਸਵੇਰ ਰੇਡ ਕਰਵਾਈ ਜਾਂਦੀ ਹੈ ਤੇ ਇੱਥੇ ਜਾਦਾ ਘਰ ਹੋਣ ਕਰਕੇ ਇਹਦੇ ਨਸ਼ੇ ਦੇ ਵੇਚਣ ਦੇ ਆਦੀ ਨੇ ਇਹ ਇੱਥੇ ਅੱਜ ਸਾਰੀ ਫੋਰਸ ਲੈ ਕੇ ਮੈਂ ਖੁਦ ਆ ਕੇ ਰੇਡ ਕੀਤੀ ਹੈ ਤੇ ਸਾਡੇ ਡੀਐਸਪੀ ਸਾਹਿਬ ਦੀਪਿੰਦਰ ਸਿੰਘ ਇਹ ਇਸ ਗੱਲ ਤੇ ਬਹੁਤ ਤਹਿਆ ਕੀਤਾ ਹੋਇਆ ਵੀ ਜਲਦੀ ਹੀ ਜਿਹੜਾ ਕੋਈ ਨੁਕਸਪਕੀ ਵੇਚ ਰਿਹਾ ਅਸੀਂ ਉਹਨੂੰ ਜਲਦੀ ਹੀ ਜੇਲ੍ਹ ਵਿੱਚ ਜਾਂ ਫਿਰ ਉਹਦਾ ਬੰਦ ਕਰਵਾ ਦਾਂਗੇ ਜਿਹੜਾ ਕੋਈ ਨਸ਼ਾ ਕਰਦਾ ਵਿਅਕਤੀ ਹੈ ਉਹਨਾਂ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿੰਮ ਚਲਾਈ ਗਈ ਆ ਦਾਖਲਾ ਕਰਵਾਇਆ ਜਾ ਰਿਹਾ ਤੇ 32 ਵਿਅਕਤੀ ਅਸੀਂ ਜਿਹੜੇ ਦਵਾਈ ਦਵਾਈ ਹੈ ਪੰਜ ਅਸੀਂ ਪਿਛਲੇ ਸਮੇਂ ਦਾਖਲ ਵੀ ਕਰਵਾਏ ਨੇ ਹੋਰ ਵੀ ਜੇਕਰ ਕੋਈ ਵਿਅਕਤੀ ਸਾਨੂੰ ਬਿਲਿੰਗ ਦੇਊਗਾ ਤਾਂ ਅਸੀਂ ਉਹਦਾ ਇਲਾਜ ਬਾਹਰ ਜੋ ਹੋਟਲ ਆਹੀਂ ਅਸੀਂ ਆਪਣੇ ਪੱਤਰ ਤੇ ਇਲਾਜ ਕਰਵਾਉਂਦੇ ਹਾਂ